ਪਰਗਾਮੀ ਤਾਰਨ ਤਰਨ।
ਪਰਗਾਮੀ ਤਾਰਨ ਤਰਨ। ਪਰਗਾਮੀ ਹੋ ਗਿਆ ਆ ਜਿਹੜਾ ਹੈ ਨਾ ਗਾਉਂ, ਜਿਹੜੇ ਗਾਉਂ 'ਚ ਰਹਿੰਦਾ ਸੀ ਇਹ ਗਾਉਂ ਵੀ ਤੋਂ ਪਰੇ ਕਰ ਦਿੰਦਾ, ਇਹ ਗਾਉਂ ਛਡਾ ਦਿੰਦਾ। ਬਾਬਾ ਆਪਣਾ ਬਸੋਂ
ਵੇਹ ਗਾਉਂ।
ਇਹ ਗਾਉਂ ਛੱਡ ਕੇ ਪਰਗਾਮੀ ਹੋ ਗਿਆ, ਗਾਉਂ ਦੇ ਪਰੇ ਹੋ ਗਿਆ। ਸਾਏਂ ਚੱਲੀ ਜਾਣਾ। ਗਾਮੀ ਵੀ ਜਿੱਥੇ ਗਾਉਂ ਹੈ, ਗਾਉਂ ਆਇਆ ਸੀ, ਕਿੱਥੇ ਆਇਆ ਸੀ, ਕਿਵੇਂ ਆਇਆ ਸੀ, ਐਂ ਚੜ੍ਹੀ ਜਾਓ ਪੌੜੀ, ਆਪੇ ਚੜ੍ਹੀ ਜਾਣਾ। ਕੋਈ ਦਿੱਕਤ ਨਹੀਂ ਹੈ ਗੁਰਬਾਣੀ ਨੂੰ ਪੜ੍ਹਨ ਦੀ ਸਮਝਣ ਦੀ। ਜਾਂ ਗਾਮੀ ਲਿਖਤਾ, ਗਾਉਂ ਲੱਭ ਲਓ ਕਿੱਥੇ ਲਿਖਿਆ, ਗਾਉਂ ਬਾਰੇ ਕੀ ਕੀ ਲਿਖਿਆ ਸੀ, ਗਾਉਂ ਵਾਲੀਆਂ ਪੰਕਤੀਆਂ ਆਪੇ ਦੱਸ ਦੇਣੀ ਵੀ ਆਹ ਗੱਲ।
ਤਾਰਨ
ਇਹ ਖੋਜ ਤਾਂ ਤੁਸੀਂ ਆਪੇ ਚੱਲੀ ਜਾਣਾ ਸਿੱਧੇ ਰਸਤੇ, ਕੋਈ ਦਿੱਕਤ ਆਉਣੀ ਹੋਈ ਨਹੀਂ। ਦਿੱਕਤ ਤਾਂ ਆਈ ਹੈ, ਇਹ ਤਾਂ ਇੱਕ ਪੰਕਤੀ ਨੂੰ ਲੈ ਕੇ ਉਹਦੇ ਅਰਥ ਕਰਦੇ ਨੇ, ਐ ਤੁਹਾਨੂੰ ਕੀ ਪਤਾ ਲੱਗ ਜੂ ਇਹ ਕੀ ਗੱਲ ਕਹੀ ਹੈ। ਇਹ ਤਾਂ ਰਿਲੇਟਡ ਹੈ ਸਾਰੀ ਗੱਲ ਇੱਕ ਦੂਜੇ ਨਾਲ।
ਪਰਗਾਮੀ ਤਾਰਨ ਤਰਨ।
ਜੇ ਕੋਈ ਛੱਤ ਖੜੀ ਹੈ, ਪੂਰੀ ਕੰਧ ਦੇ ਸਿਰ ਤੇ ਖੜੀ ਹੈ, ਇੱਕ ਇੱਟ ਦੇ ਸਿਰ ਤੇ ਨਹੀਂ ਖੜੀ। 10 ਇੱਟਾਂ ਤੁਸੀਂ ਕਦੋਂ ਵੀ ਕੱਢਦੇ ਹੋ, ਛੱਤ ਫਿਰ ਵੀ ਖੜੀ ਹੈ। ਉਹ ਜੇ ਇੱਕ ਦੋ ਚਾਰ ਸ਼ਬਦ ਚੋਂ ਕੱਢ ਵੀ ਦਈਏ ਗੁਰਬਾਣੀ ਚੋਂ, ਛੱਤ ਫਿਰ ਵੀ ਖੜੀ ਹੈ। ਜਦ ਕੱਲੀ ਗੁਰਬਾਣੀ, ਜਦ ਕਬੀਰ ਦੀ ਬਾਣੀ ਕੱਲੀ ਸੀ, ਜਦ ਵੀ ਛੱਤ ਖੜੀ ਸੀ, ਇਹ ਬ੍ਰਹਮ ਗਿਆਨ ਸੀਗਾ। ਹੁਣ ਵਾਲੀ ਬਾਣੀ ਆ, ਛੱਤ ਹੁਣ ਵੀ ਖੜੀ ਹੈ। ਦਸਮ ਪਾਤਸ਼ਾਹ ਦੀ ਨਾਲ ਆ ਗਈ, ਛੱਤ ਫਿਰ ਵੀ ਖੜੀ ਹੈ। ਹੋਰ ਇਹ ਤੋਂ ਇੰਨੀ ਹੋਰ ਆ ਜਾਵੇ ਤਾਂ ਵੀ ਛੱਤ ਖੜੀ ਹੈ। ਇਹ ਸਾਰੀ ਨਾਲ ਵੀ ਖੜੀ ਹੈ। ਪਰ ਮਿਨੀਮਮ ਜਿਹੜਾ ਹੈਗਾ, ਕਬੀਰ ਨੇ ਕੀ ਕੀਤਾ ਸੀ? ਕਬੀਰ ਕਹਿੰਦਾ ਬਿਨ
ਥੰਮ
ਥੰਮ ਹੀ ਥੰਮ ਮੰਦਰ ਥੰਮ।
ਮੰਦਰ ਥੰਮ।
ਉਹਨੇ ਥੰਮ ਬਣਾਏ ਸੀ, ਦੀਵਾਰ ਨਹੀਂ ਸੀ ਬਣਾਈ। ਪਿੱਲਰਾਂ ਤੇ ਛੱਤ ਪਾਤੀ ਸੀ ਕਬੀਰ ਨੇ। ਕਬੀਰ ਕਹਿੰਦਾ ਮੰਦਰ ਤਾਂ ਮੈਂ ਬਣਾਤਾ, ਪਰ ਪਿੱਲਰੇ ਨੇ ਅਜੋ ਚਾਰ ਚੁਫੇਰਾ ਖਾਲੀ ਪਿਆ, ਮੰਦਰ ਬਣਾਤਾ। ਹੁਣ ਤਾਕੀਆਂ ਬੂਹੇ ਫਿਰ ਗਾਹਾਂ ਡਿਜ਼ਾਈਨ ਜਿਹੜਾ ਦਿੱਤਾ ਫਿਰ ਗਾਹਾਂ ਵਾਲਿਆਂ ਨੇ ਦਿੱਤਾ। ਮੰਦਰ ਦੇ ਵਿੱਚ ਹੋਰ ਵੀ ਤਾਂ ਕੁਝ ਚਾਹੀਦਾ, ਸਾਰਾ ਕੁਝ ਫਿਰ ਉਹਦੇ ਵਿੱਚ ਮੰਦਰ ਦੇ ਵਿੱਚ ਮੰਦਰ ਦਾ ਸ਼ਿੰਗਾਰ ਉਹ ਸਾਰਾ ਬਾਅਦ ਦੇ ਵਿੱਚ ਕੀਤਾ ਹੋਇਆ। ਉਹਨੇ ਤਾਂ ਪਿੱਲਰ ਖੜੇ ਕਰਕੇ ਛੱਤ ਪਾਤੀ ਤੁਹਾਨੂੰ, ਛੱਤ ਤਾਂ ਫਿਰ ਵੀ ਖੜੀ ਹੈ। ਹਾਂਜੀ।